ਲਓ ਜੀ, ਬਾਈ ਕੋਲ ਆਇਆ ਆਪਾਂ, ਜਿਹਦਾ ਆਪਾਂ ਨੇ ਅਮਰੂਦਾਂ ਦਾ ਬਾਗ ਲਾਇਆ ਸੀ ਤਾਈਵਾਨ ਪਿੰਕ ਦਾ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਨਾਲ ਵਿੱਚ ਲਾਇਆ ਹੋਇਆ ਤਾਈਵਾਨ ਪਿੰਕ ਦਾ ਸਾਈਜ਼ ਦੇਖ ਲਓ ਜੀ। ਆਪਾਂ ਕਹਿੰਦੇ ਰਹਿੰਦੇ ਆ ਵੀ ਕੋਈ ਕਮੀ ਪੇਸ਼ੀ ਰੰਗ ਦੀ ਜਾਂ ਸਾਈਜ਼ ਦੀ, ਚੈੱਕ ਕਰੋ। ਬਾਈ ਦੇ ਮੂੰਹੋਂ ਸੁਣਾਂਗੇ ਵੀ ਇਹਨੂੰ ਕਿਵੇਂ ਲੱਗਿਆ ਬਾਗ ਲਾ ਕੇ ਤੇ ਕਿਸ ਤਰ੍ਹਾਂ ਦੀ ਨਿਕਲੀ ਹੈ ਵੈਰਾਈਟੀ।
ਇਹ ਵੈਰਾਈਟੀ ਬਹੁਤ ਵਧੀਆ ਜੀ।
ਹਾਂਜੀ।
ਤਾਈਵਾਨ ਪਿੰਕ, ਜਿਹੜੇ ਬੂਟੇ ਤੁਸੀਂ ਕਹਿ ਕੇ ਦਿੱਤੇ ਸੀ, ਸਾਰੇ ਉਹੀ ਨੇ।
ਅੱਛਾ ਜੀ।
ਇੱਕ ਵੀ ਬੂਟਾ ਖਰਾਬ ਨਹੀਂ ਹੈਗਾ।
ਹਾਂਜੀ।
ਸਾਰੇ ਬੂਟੇ ਪੂਰੇ ਕਾਮਯਾਬ ਨੇ, ਪੂਰੀ ਕਾਮਯਾਬ ਵੈਰਾਈਟੀ ਹੈ ਇਹ।
ਹਾਂਜੀ।
ਪੰਜਾਬ ਦੇ ਵਿੱਚ ਵੱਧ ਆਪਣੇ ਲੋਕਾਂ ਨੂੰ ਲਾਉਣਾ ਚਾਹੀਦਾ ਬਾਗ।
ਹਾਂਜੀ।
ਤਾਈਵਾਨ ਪਿੰਕ ਬਹੁਤ ਬੈਸਟ ਵੈਰਾਈਟੀ ਹੈ।
ਅੱਛਾ, ਕੋਈ ਜਿਵੇਂ ਅਸੀਂ ਜੋ ਗੱਲਬਾਤ ਤੁਹਾਡੇ ਨਾਲ ਕੀਤੀ, ਉਸ ਤਰ੍ਹਾਂ ਅਸੀਂ ਸਾਰੇ ਖਰੇ ਉਤਰੇ ਆ ਜੀ ਤੁਹਾਡੇ ਨਾਲ?
ਹਾਂਜੀ ਹਾਂ, 100%।
ਤੇ ਬੂਟੇ ਦੇ ਵਿੱਚ ਕੋਈ ਹਾਂ।
ਖਰਾਬ ਵੀ ਹੋ ਗਏ ਤੇ ਉਹ ਮਤਲਬ ਵੀ ਤੁਸੀਂ ਦਿੱਤੇ ਦੁਬਾਰਾ।
ਹਾਂ, ਕੋਈ ਕਮੀ ਪੇਸ਼ੀ ਕਿਸੇ ਵੀ ਤਰ੍ਹਾਂ ਦੀ ਸਾਡੇ ਵੱਲੋਂ ਮਤਲਬ?
ਨਹੀਂ, ਨਹੀਂ, ਕੋਈ ਕਮੀ ਪੇਸ਼ੀ ਨਹੀਂ, ਸਰਵਿਸ ਤੁਹਾਡੀ ਬਹੁਤ ਵਧੀਆ।
ਤੇ ਬਾਕੀ ਬੂਟਿਆਂ ਤੇ ਸਾਰਿਆਂ ਤੇ ਹੀ ਫਲ ਆ ਗਿਆ, ਦਿਖਾ ਸਕਦੇ ਹਾਂ ਆਪਾਂ, ਦੇਖ ਸਕਦੇ ਹੋ।
ਬਹੁਤ ਵੱਡੇ ਵੱਡੇ ਨੇ, ਆਹ ਦੇਖੋ ਇੱਧਰ ਵੀ ਬਹੁਤ ਵੱਡਾ ਇਹ। ਮੈਨੂੰ ਇਹ ਹੈ ਵੀ 3.5, ਮਤਲਬ 350, 300 ਗ੍ਰਾਮ ਦਾ ਹੋਊਗਾ ਇਹ ਫਲ।
ਨਾ ਜੀ, 410 ਗ੍ਰਾਮ, 450 ਗ੍ਰਾਮ ਦਾ।
400 ਗ੍ਰਾਮ ਦਾ ਫਲ ਹੋਊਗਾ।
400 ਗ੍ਰਾਮ ਦਾ, ਦੇਖੋ ਆਹ ਭਰੇ ਪਏ ਨੇ ਫਲ ਨਾਲ।
ਆਹ ਤਾਂ ਇੱਥੋਂ ਟੁੱਟ ਰਹੇ ਨੇ, ਦੇਖੋ।
ਅੱਛਾ ਜੀ।
ਹਾਂ, ਆਹ ਦੇਖੋ, ਆਹ ਟਾਹਣੀ ਹਾਂ।
ਟਾਹਣੀਆਂ ਵੀ ਟੁੱਟਣ ਨੂੰ ਤਿਆਰ ਨੇ। ਵੀ ਇਹ ਮਤਲਬ ਕਲਰ ਦੀ ਔਰ ਕਾਸੇ ਦੀ ਵੀ ਕੋਈ ਕਮੀ ਨਹੀਂ ਹੈਗੀ ਇਹਦੇ ਵਿੱਚ, ਹਨਾ?
ਕਿਉਂਕਿ ਇਹ ਤਾਂ ਮੈਂ ਫਰੂਟ ਪਹਿਲਾਂ ਬਹੁਤ ਸੰਭਾਲ ਨਹੀਂ ਕੀਤੀ, ਮੈਂ ਬਾਹਰ ਸੀ।
ਅੱਛਾ ਜੀ।
ਤੋੜ ਕੇ ਸਿੱਟਿਆ ਫਰੂਟ ਤਾਂ ਬਹੁਤ ਜ਼ਿਆਦਾ ਇਹ ਤੋਂ।
ਅੱਛਾ।
ਤੁਹਾਨੂੰ ਮੈਂ ਇੱਕ ਆਹ ਵੀ ਦਿਖਾਉਣਾ, ਆਪਣਾ ਡਰੈਗਨ ਫਰੂਟ ਲੱਗਿਆ ਹੋਇਆ।
ਅੱਛਾ ਜੀ।
ਤੁਸੀਂ ਦੇਖੋ ਸਾਈਜ਼ ਕਿੱਡਾ, ਘੱਟੋ ਘੱਟ 400 ਗ੍ਰਾਮ ਤੋਂ ਘੱਟ ਸਾਈਜ਼ ਨਹੀਂ ਹੈਗਾ ਇਹ।
ਅੱਛਾ ਜੀ।
ਚਾਹੇ ਹੋਵੇ।
ਹਾਂਜੀ, ਹਾਂਜੀ।
ਤੁਸੀਂ ਦੇਖੋ।
ਇਹ ਡਰੈਗਨ ਦੇ ਵਿੱਚ ਹੀ ਅਮਰੂਦ ਲਾਏ ਨੇ ਆਪਾਂ ਨੇ।
ਹਾਂ, ਡਰੈਗਨ ਦੇ ਵਿੱਚ ਲਾਏ ਨੇ ਆਪਾਂ ਨੇ 8 ਬਾਈ 8 ਤੇ।
8 ਬਾਈ 8 ਤੇ ਮਿੰਨੀ ਖੇਤੀ ਕਰੀ ਆਪਾਂ ਨੇ।
ਮਿੰਨੀ ਖੇਤੀ ਕੀਤੀ।
ਜਿਹੜੇ ਭਰਾ ਕੋਲ ਜ਼ਿਆਦਾ ਜ਼ਮੀਨ ਹੈ ਵੀ ਵੱਡਾ ਬਾਗ ਲਾ ਕੇ ਵੀ ਆਪਣੀ ਦਿਲ ਦੀ ਰੀਝ ਪੂਰੀ ਕਰ ਸਕਦਾ ਹੈ।
ਪੂਰੀ ਕਰ ਸਕਦਾ ਜੀ।
ਅੱਛਾ ਜੀ।
ਕਾਮਯਾਬ ਵੈਰਾਈਟੀਆਂ ਨੇ ਜਿਹੜੀ ਡਰੈਗਨ ਦੀ ਵੀ, ਇਹ ਕਾਮਯਾਬ ਵੈਰਾਈਟੀ ਹੈ।
ਕੀ ਕਹਿਣਾ ਚਾਹੋਗੇ ਵੀ ਜਿਹੜੀ Chandigarh Nursery ਹੈ ਧੂਰੀ ਸ਼ਹਿਰ ਦੇ ਵਿੱਚ, ਉਹਨਾਂ ਵੱਲੋਂ ਤੁਹਾਨੂੰ ਜਿਹੜੇ ਬੂਟੇ ਫਲਾਂ ਦੇ ਦਿੱਤੇ ਜਾਂਦੇ ਨੇ, ਉਹਨਾਂ ਬਾਰੇ 10 ਚੋਂ 10 ਕਿੰਨੇ ਨੰਬਰ ਦੇਣਾ ਚਾਹੋਗੇ?
ਹਾਂ। 10 ਚੋਂ 10 ਨੰਬਰ।
ਅੱਛਾ।
ਹਾਂ, 10 ਚੋਂ 10 ਨੰਬਰ, ਕਿਉਂਕਿ ਸਾਰੇ ਬੂਟੇ ਜਿੰਨੇ ਵੀ ਮੈਂ ਲਾਏ ਨੇ, ਸਾਰੇ ਬੂਟੇ ਬਹੁਤ ਵਧੀਆ ਨੇ, ਕਾਮਯਾਬ ਨੇ।
ਹਾਂਜੀ। ਕਾਮਯਾਬ ਨੇ।
ਕੋਈ ਬੂਟਾ ਹੀ ਨਹੀਂ ਹੈਗਾ ਵੀ ਫਰੂਟ ਨਹੀਂ ਆਇਆ ਹੈਗਾ ਜਾਂ ਵਧੀਆ ਨਹੀਂ ਚੱਲਿਆ, ਸਾਰੇ ਚੱਲੇ।
ਜਿਹੜੇ ਮੇਰੇ ਵੀਰ ਨੇ ਰਵਾਇਤੀ ਖੇਤੀ ਛੱਡ ਬਾਗ ਲਾਉਣਾ, ਅੱਜ ਕੱਲ੍ਹ ਬਾਗਬਾਨੀ ਵੱਲ ਆਉਣਾ, ਇਹਦੇ 'ਚ ਨਫਾ ਹੈ ਜਾਂ ਨਹੀਂ?
ਬਹੁਤ ਫਾਇਦਾ, ਦੂਈਆਂ ਫਸਲਾਂ ਨਾਲੋਂ ਦੁੱਗਣਾ।
ਅੱਛਾ ਜੀ।
ਤੇ ਬਾਹਲੀਆਂ ਵੱਡੀਆਂ ਮਸ਼ੀਨਰੀਆਂ ਦੀ ਲੋੜ ਨਹੀਂ ਹੈਗੀ।
ਹਾਂਜੀ।
ਸਾਨੂੰ ਲੋਹੇ ਨੇ ਖਾ ਲਿਆ ਜਿਹੜਾ।
ਹਾਂਜੀ।
ਉਹ ਮਸ਼ੀਨਰੀਆਂ ਸਾਡੇ ਕੋਲ, ਛੋਟੀ ਮਸ਼ੀਨਰੀ ਨਾਲ ਅਸੀਂ 5-5 ਕਿੱਲੇ ਬਾਗ ਪਾਲ ਸਕਦੇ ਹਾਂ।
ਬਾਕੀ ਸਾਡੇ ਵੱਲੋਂ ਜਿਹੜੀ ਨਰਸਰੀ ਵੱਲੋਂ ਸਰਵਿਸ ਦਿੱਤੀ ਜਾਂਦੀ ਹੈ ਵੀ ਬਾਗ ਆਪ ਲਾ ਕੇ ਦਿੱਤਾ ਜਾਂਦਾ, ਉਹਦਾ ਬਹੁਤ ਫਾਇਦਾ ਹੈ।
ਉਹ ਬਹੁਤ ਫਾਇਦਾ ਤੁਹਾਡਾ, ਕਿਉਂਕਿ ਸਾਰਾ ਤੁਸੀਂ ਆਪ ਲਾ ਕੇ ਦਿੰਦੇ ਹੋ, ਕੋਈ ਬੂਟਾ ਖਰਾਬ ਹੋਣ ਤੋਂ
ਹਾਂ, ਉਹਦੀ ਵੀ ਜ਼ਿੰਮੇਵਾਰੀ ਲੈਂਦੇ ਹਾਂ। ਬਾਗ ਚਲਾ ਕੇ ਦੇਣ ਦੀ ਮਤਲਬ ਜ਼ਿੰਮੇਵਾਰੀ ਲੈ ਲੈਂਦੇ ਹਾਂ।
ਹਾਂਜੀ।
ਬਾਕੀ ਕੋਈ ਵੀਰ ਜਿਹਨੇ ਆਉਣਾ ਸਾਡੇ ਕੋਲ, ਨਰਸਰੀ ਦੇ ਵਿੱਚ ਬੈਠ ਕੇ ਆ ਕੇ ਗੱਲ ਕਰੇ।
ਹਾਂਜੀ।
ਫੋਨ ਤੇ ਨਹੀਂ ਗੱਲ ਬਣਦੀ। ਬੂਟੇ
ਆ ਕੇ ਦੇਖੋ, ਉਰੇ ਆ ਕੇ ਦੇਖਣਾ ਮੇਰੇ ਕੋਲੇ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਗੱਲਬਾਤ ਕਰ ਸਕਦੇ ਹੋ।
ਹਾਂਜੀ।
ਕਿਉਂਕਿ ਆਪਾਂ ਨੂੰ ਤਾਂ ਕੋਈ ਲਾਲਚ ਨਹੀਂ ਵੀ ਜੇ ਕਿਸੇ ਨੇ ਲਾਉਣਾ, ਆਪਾਂ ਤਾਂ ਸਹੀ ਗੱਲ
ਤੁਹਾਡੇ ਕੋਲ ਵੀ ਸਲਾਹ ਲੈ ਸਕਦਾ, ਪਿੰਡ ਆ ਕੇ ਤੁਹਾਨੂੰ ਮਿਲਵਾ ਸਕਦੇ ਹਾਂ ਅਸੀਂ ਬਕਾਇਦਾ।
ਜੀ, ਆ ਕੇ ਮਿਲਵਾ ਸਕਦੇ।
ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਰੇ ਬਾਈ ਨੇ, ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਮਤਲਬ ਫਲ ਦਾ ਬਾਗ ਮਿਕਸ ਵਿੱਚ ਡਰੈਗਨ ਫਰੂਟ ਹੈ ਵਿੱਚ ਲਾਇਆ ਹੋਇਆ ਆਪਾਂ ਨੇ। ਦੇਖ ਲਓ ਤੁਸੀਂ, ਫਲ ਨਾਲ ਭਰੇ ਪਏ ਨੇ, ਚੈੱਕ ਕਰ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਹੈਗੀ ਬੂਟਿਆਂ ਦੇ ਵਿੱਚ। ਆਹ ਦੇਖੋ, ਅਮਰੂਦਾਂ ਨਾਲ ਭਰੇ ਪਏ ਨੇ। ਕੀ ਕਹਿ ਸਕਦੇ ਆ ਵੀ ਆਪਾਂ, ਅਮਰੂਦ ਜ਼ਿਆਦਾ ਲੱਗੇ ਹੋਏ ਨੇ, ਨਾਲ ਡਰੈਗਨ ਲੱਗਿਆ ਹੋਇਆ ਆ। ਸਾਰੇ ਫਰੂਟ ਹੀ ਨੇ ਪੈਕਿੰਗ ਦੇ ਵਿੱਚ। ਤੁਸੀਂ ਲਾਈਵ ਵੀ ਚੈੱਕ ਕਰ ਸਕਦੇ ਹੋ ਤੁਸੀਂ ਇੱਥੇ ਆ ਕੇ ਮੇਰੇ ਕੋਲ।